ਫਿਰ ਗੋਲੂ ਜੀ, ਕਿੰਨੀਆਂ ਕੁ ਹੁਣ ਤੁਹਾਡੀਆਂ ਫਿਲਮਾਂ ਜਿਹੜੀਆਂ ਆਈਆਂ ਨੇ ਤੇ ਹੁਣ ਅੱਗੇ ਕਿੰਨਾ ਕੁ ਪਿਆਰ ਮਿਲਦਾ ਪਿਆ ਲੋਕਾਂ ਵੱਲੋਂ?
ਫਿਲਮਾਂ ਸੱਤ ਕਰ ਲਈਆਂ ਵਾ।
ਅੱਛਾ।
ਅੱਠ ਹੋਰ ਆਉਣ ਵਾਲੀਆਂ।
ਅੱਛਾ।
ਪਿੰਡ ਵਾਲਾ ਸਕੂਲ।
ਕਿੰਨਾ ਕੁ ਉਹਨਾਂ ਨੇ ਪਿਆਰ ਦਿੱਤਾ ਗੋਲੂ ਮਾਝੇ ਵਾਲੇ ਨੂੰ, ਕਿਉਂਕਿ ਇਹ ਵੀ ਮਾਝੇ ਤੋਂ ਹੀ ਆ ਤੁਹਾਡਾ ਵੀਰ।
ਮਾਝੇ ਤੋਂ, ਹਾਂਜੀ, ਹਾਂਜੀ।
ਪ੍ਰੀਤ ਹਰਪਾਲ ਵੀ, ਤੇ ਫਿਰ ਦੋਨਾਂ ਨੇ ਧੱਕ ਪਾਈ ਦੀ ਉੱਥੇ ਸਟੂਡੀਓ ਤੇ।
ਧੱਕ ਪੂਰੀ, ਮੈਂ ਹਾਂ ਪੂਰਾ ਕਦੇ ਬਣ ਕੇ ਮੈਂ ਕਰਾਈ ਪੂਰੀ ਉੱਥੇ। ਬਾਅਦ ਮੇਰੇ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਨਹੀਂ, ਤੂੰ ਹਿੰਮਤ, ਤੇਰੇ 'ਚ ਹਿੰਮਤ ਆ, ਤੂੰ ਕਰ ਸਕਦਾ ਵਾ।
ਸੋ ਅੱਜ ਤੁਹਾਨੂੰ ਸੁਪਰਸਟਾਰ ਦੇ ਨਾਲ ਮਿਲਾਵਾਂਗੇ। ਸੁਪਰਸਟਾਰ ਕੌਣ ਹੈ ਤੇ ਕਿੱਥੇ ਰਹਿੰਦਾ ਏ, ਗੱਲਬਾਤ ਕਰਾਂਗੇ। ਬਟਾਲਾ ਸ਼ਹਿਰ ਦੀ ਧਰਤੀ ਤੇ ਰਹਿੰਦਾ ਏ, ਮਾਝੇ ਵਾਲਾ ਉਹਦਾ ਨਾਮ ਹੈ। ਅੱਗੇ ਤੁਸੀਂ ਜਾਣਦੇ ਹੀ ਹੋ ਕੌਣ ਹੈ। ਰਾਤੋਂ ਰਾਤ ਸਟਾਰ ਬਣ ਗਿਆ ਤੇ ਆਪਾਂ ਗੱਲਬਾਤ ਵੀ ਕਰਾਂਗੇ। ਉਹਨਾਂ ਦੀ ਨਵੀਂ ਫਿਲਮ ਆਈ ਹੈ, ਬੜਾ ਪਿਆਰ ਮਿਲਦਾ ਪਿਆ ਦਰਸ਼ਕਾਂ ਵੱਲੋਂ, ਭਰਪੂਰ ਹੁੰਗਾਰਾ ਮਿਲਦਾ ਪਿਆ। ਗੱਲਬਾਤ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਗੋਲੂ ਮਾਝੇ ਵਾਲਾ, ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਗੋਲੂ ਮਾਝੇ ਵਾਲਾ ਬਹੁਤ ਸਟਾਰ ਬਣ ਗਿਆ ਹੈ।
Thank you.
ਪਹਿਲਾਂ ਰਾਤੋਂ ਰਾਤ ਸਟਾਰ ਬਣਿਆ ਸੀ ਤੇ ਹੁਣ ਫਿਲਮ ਸਟਾਰ ਬਣ ਗਿਆ। ਆਪਣੇ ਮਾਝੇ ਦਾ ਨਾਮ ਜਿਹੜਾ ਰੋਸ਼ਨ ਕੀਤਾ ਹੈ। ਤੇ ਆਪਾਂ ਗੱਲਬਾਤ ਕਰਾਂਗੇ ਕਿਹੜੀ ਫਿਲਮ ਉਹਨਾਂ ਦੀ ਆਈ ਹੈ ਤੇ ਕਿੰਨਾ ਕੁ ਪਿਆਰ ਜਿਹੜਾ ਮਿਲਦਾ ਪਿਆ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਹੈ ਪਹਿਲਾਂ ਦੱਸੋ। ਕੀ ਨਾਮ ਹੈ?
ਗੋਲੂ ਮਾਝੇ ਵਾਲਾ।
ਮਾਝੇ ਵਾਲਾ ਕਿਉਂ ਕਹਿੰਦੇ ਨੇ ਤੁਹਾਨੂੰ, ਉਹ ਦੱਸੋ।
ਮਾਝੇ ਵਾਲਾ ਫਿਰ ਏਦਾਂ ਧੱਕ ਪਾਈ ਪੂਰੀ ਮਾਝੇ 'ਚ।
ਸੋ ਇਹ ਕਿੱਥੋਂ ਸਟਾਰ ਬਣੇ ਸੀ ਤੁਸੀਂ ਪਹਿਲਾਂ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਥੋੜਾ ਇੱਧਰ ਆ ਜਾ।
ਸਟਾਰ ਮੈਂ ਏਦਾਂ ਬਣਿਆ ਵੀ ਏਦਾਂ ਮੈਂ ਮਤਲਬ ਵੀ ਪਿੰਡ 'ਚ ਰਹਿੰਦਾ ਹਨਾ।
ਜੀ, ਨਹੀਂ।
ਤੇ ਤੁਹਾਨੂੰ ਪਤਾ ਵੀ ਮੁੰਡੇ ਸਤਾਉਂਦੇ ਨਹੀਂ ਹੁੰਦੇ।
ਜੀ।
ਤੇ ਏਦਾਂ ਮੈਂ ਜਾਣ ਡਿਆ ਸਾਈਕਲ ਤੇ, ਤੇ ਮੁੰਡੇ ਪਨੀਰੀ ਪੁੱਟਣ ਡਏ, ਜੀ। ਪਨੀਰੀ ਨਹੀਂ ਹੁੰਦੀ?
ਹਾਂਜੀ, ਹਾਂਜੀ।
ਤੇ ਉਹਨਾਂ ਮੈਨੂੰ ਛੇੜਤਾ। ਜੀ। ਮੈਨੂੰ ਕਹਿੰਦੇ ਪਾਲਣ ਦੇ ਮੁੰਡੇ, ਪਾਲਣ ਮੇਰੀ ਚਾਚੀ ਆ ਨਾ।
ਜੀ।
ਤੇ ਮੇਰੇ ਬਾਰੇ ਕੋਈ ਬੋਲੇ, ਉਹ ਮੈਂ ਬਰਦਾਸ਼ਤ ਕਰ ਲੂੰਗਾ। ਜੀ। ਘਰਦਿਆਂ ਬਾਰੇ ਜੇ ਕੋਈ ਬੋਲੇ, ਮੈਨੂੰ ਗੁੱਸਾ ਚੜ੍ਹਦਾ।
ਉੱਥੋਂ ਫਿਰ ਸਟਾਰ ਬਣ ਗਏ ਤੁਸੀਂ।
ਹਾਂਜੀ, ਹਾਂਜੀ। ਫਿਰ ਮੈਂ ਡਾਇਲੌਗ ਬੋਲਿਆ, ਉਹਨੂੰ ਗਾਲਾਂ ਗੁਲਾਂ ਕੱਢੀਆਂ।
ਫਿਰ ਗੋਲੂ ਜੀ, ਕਿੰਨੀਆਂ ਕੁ ਹੁਣ ਤੁਹਾਡੀਆਂ ਫਿਲਮਾਂ ਜਿਹੜੀਆਂ ਆਈਆਂ ਨੇ ਤੇ ਹੁਣ ਅੱਗੇ ਕਿੰਨਾ ਕੁ ਪਿਆਰ ਮਿਲਦਾ ਪਿਆ ਲੋਕਾਂ ਵੱਲੋਂ?
ਫਿਲਮਾਂ ਸੱਤ ਕਰ ਲਈਆਂ ਵਾ।
ਅੱਛਾ।
ਅੱਠ ਹੋਰ ਆਉਣ ਵਾਲੀਆਂ।
ਅੱਛਾ, 7 ਤੇ 8, 15।
15 ਆਉਣ ਵਾਲੀਆਂ। ਇਹ ਆਹ ਪਾ ਕੇ ਫਿਲਮ ਨਾ ਸੱਤ ਹੋਰ ਆਉਣੀਆਂ।
ਜੀ।
ਕਿਉਂਕਿ ਆਹ ਤੇ ਆ ਗਈ ਆ।
ਅੱਛਾ।
ਪਿੰਡ ਵਾਲਾ ਸਕੂਲ।
ਪਿੰਡ ਵਾਲੇ ਸਕੂਲ ਦੇ ਵਿੱਚ ਫਿਰ ਤੁਹਾਡਾ ਕਿੱਦਾਂ ਦਾ ਰਿਐਕਸ਼ਨ ਹੈ, ਕੀ ਉਹਦੇ ਚ ਡਾਇਲੌਗ ਹੈ ਤੇ ਕਿੱਦਾਂ ਕੀ ਮਾਹੌਲ ਆ, ਉਹ ਦੱਸੋ।
ਰਿਐਕਸ਼ਨ ਪੂਰੇ ਠਾਹ ਵਾ ਉੱਥੇ। ਜੀ। ਪੂਰੇ ਘੈਂਟ ਗੱਲਬਾਤ ਉਹਦੇ ਪੂਰੀ।
ਜੀ।
ਆ ਤਕੜਾਈ ਫਿਲਮ 'ਚ ਮੇਨ ਕਿਰਦਾਰ ਮੇਰਾ ਤੇ ਪ੍ਰੀਤ ਹਰਪਾਲ ਸਰ ਦਾ ਹੀ ਆ।
ਸੋ ਫਿਰ ਇਹ ਹੇਅਰ ਸਟਾਈਲ ਚੇਂਜ ਕਰਤਾ, ਉਹਦੇ ਬਾਰੇ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਹੇਅਰ ਸਟਾਈਲ ਏਦਾਂ ਫਿਰ ਫਿਲਮਾਂ ਆਉਂਦੀਆਂ ਦੋ ਤਿੰਨ ਹੋਰ।
ਜੀ।
ਇਹ ਪਹਿਲੀ ਤੇ ਆਉਂਦੀ ਬਰਾੜ।
ਜੀ।
ਦੂਜੀ ਆਉਂਦੀ ਜਾਗੋ ਆਈ। ਅੱਛਾ। ਉਹਦੇ ਫਿਰ ਹੇਅਰ ਸਟਾਈਲ ਚੇਂਜ ਕੀਤੇ ਆ।
ਅੱਛਾ, ਤੇ ਫਿਰ ਉਹਦੇ ਵਿੱਚ ਕਿਹੜਾ ਡਾਇਲੌਗ ਹੈ ਤੁਹਾਡਾ, ਕੀ ਉਹਦਾ ਰੋਲ ਬਣਿਆ ਤੁਹਾਡਾ ਉਹਦੇ ਵਿੱਚ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਨਾ।
ਉਹਦੇ ਡਾਇਲੌਗ ਨਹੀਂ ਦੱਸਣੇ, ਪਿੰਡ ਵਾਲੇ ਸਕੂਲ ਦੇ ਦੱਸ।
ਪਿੰਡ ਵਾਲੇ ਸਕੂਲ ਦੀ ਗੱਲ ਕਰਨ ਦੇ, ਉਹਦੀ ਦੱਸੋ।
ਉਹਦਾ ਫਿਰ ਮੈਂ ਦੱਸ ਦਿੰਦਾ। ਉਹਦੇ ਚ ਮਾਸਟਰ ਕਹਿੰਦਾ ਵੀ ਗੋਲੂ ਤੂੰ ਵੱਡਾ ਹੋ ਕੇ ਕੀ ਬਣੂਗਾ?
ਜੀ।
ਮੈਂ ਕਹਿਣਾ, ਮਾਸਟਰ ਜੀ, ਮੈਂ ਵੱਡਾ ਹੋ ਕੇ ਸਕੂਲ ਦੇ ਬਾਹਰ ਛੋਲੇ ਕੁਲਚਿਆਂ ਦੀ ਰੇਹੜੀ ਲਾ ਲੈਣੀ ਆ, ਨਾਲੇ ਖਾਵਾਂਗੇ, ਨਾਲੇ ਕਮਾਵਾਂਗੇ।
ਜੀ।
ਹਾਂਜੀ।
ਸੋ ਫਿਰ ਕਿੰਨਾ ਕੁ ਪਿਆਰ ਮਿਲਿਆ ਏ ਗੋਲੂ ਮਾਝੇ ਵਾਲੇ ਨੂੰ, ਕਿੰਨਾ ਕੁ ਪਿਆਰ ਮਿਲਿਆ ਲੋਕਾਂ ਦਾ? ਕਿਉਂਕਿ ਘਰ ਦੇ ਵਿੱਚ ਕੌਣ ਕੌਣ ਆ, ਪਹਿਲਾਂ ਉਹ ਪਰਿਵਾਰ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ, ਤੇ ਉਸ ਤੋਂ ਬਾਅਦ ਦੱਸੋ ਕਿਹੜਾ ਸਕੂਲ ਆ ਤੁਹਾਡਾ, ਕਿਉਂਕਿ ਸਕੂਲ ਦੇ ਵਿੱਚ ਪੜ੍ਹਦੇ ਵੀ ਹੋ, ਨਾਲ ਦੀ ਨਾਲ ਤੁਸੀਂ ਸਟਾਰ ਵੀ ਬਣੇ ਹੋ।
ਉਹ ਵੀ ਦੱਸੋ, ਪਰਿਵਾਰ ਬਾਰੇ ਦੱਸੋ ਤੇ ਉਸ ਤੋਂ ਬਾਅਦ ਸਕੂਲ ਦੱਸੋ, ਕਿਹੜਾ ਸਕੂਲ ਆ ਤੁਹਾਡਾ?
ਪਰਿਵਾਰ 'ਚ ਮੈਂ, ਮੇਰਾ ਬ੍ਰਦਰ, ਮੰਮੀ, ਪਾਪਾ ਤੇ ਪਿੰਡ ਮੇਰਾ ਘਸੀਰਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਕੋਡ ਹੈਗਾ 143505, ਡਾਕਖਾਨਾ ਹੈਗਾ ਹਰਦੋ ਝੰਡੇ।
ਜੀ ਜੀ।
ਤੇ ਸਕੂਲ ਦੇ ਵਿੱਚ ਠੀਕ ਹੀ ਆ, ਪਹਿਲਾਂ ਟੀਚਰ ਵੀ ਬਹੁਤ ਮਤਲਬ ਕਰਦੇ ਸੀ, ਹੁਣ ਤੇ ਉਹਨਾਂ ਨੂੰ ਪਤਾ ਵੀ ਡੇਲੀ ਹੁੰਦਾ, ਹੁਣ ਤੇ ਹੁਣ ਨਹੀਂ ਰਿਐਕਸ਼ਨ, ਆਪਾਂ ਵੀ ਇਗਨੋਰ ਕਰੀਦਾ।
ਸਕੂਲ ਦੇ ਵਿੱਚ ਕਿੱਦਾਂ ਦਾ ਰਿਐਕਸ਼ਨ ਆ ਤੁਹਾਡਾ? ਸੋ ਫਿਰ ਪ੍ਰੀਤ ਹਰਪਾਲ ਨਾਲ ਤੁਸੀਂ ਪਹਿਲੀ ਫਿਲਮ ਕੀਤੀ ਹੈ, ਕਿੰਨਾ ਕੁ ਉਹਨਾਂ ਨੇ ਪਿਆਰ ਦਿੱਤਾ ਗੋਲੂ ਮਾਝੇ ਵਾਲੇ ਨੂੰ, ਕਿਉਂਕਿ ਉਹ ਵੀ ਮਾਝੇ ਤੋਂ ਹੀ ਆ ਸਾਡਾ ਵੀਰ ਪ੍ਰੀਤ ਹਰਪਾਲ ਵੀ, ਤੇ ਫਿਰ ਦੋਨਾਂ ਨੇ ਧੱਕ ਪਾਈ ਦੀ ਉੱਥੇ ਸਟੂਡੀਓ ਤੇ।
ਹਾਂਜੀ, ਮਾਝੇ ਤੋਂ। ਹਾਂਜੀ ਹਾਂਜੀ, ਧੱਕ ਪੂਰੀ, ਮੈਂ ਹਾਂ ਪੂਰਾ ਕਦੇ ਬਣ ਕੇ ਮੈਂ ਕਰਾਈ ਪੂਰੀ ਉੱਤੇ ਪ੍ਰੀਤ ਹਰਪਾਲ ਸਰ ਚ। ਮੈਂ ਕਹਿੰਦਾ ਐਟੀਟਿਊਡ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ।
ਅੱਛਾ, ਕਿੰਨਾ ਕੁ ਪਿਆਰ ਕਰਦੇ ਫਿਰ?
ਤੁਹਾਨੂੰ ਮੈਂ ਕਲਿੱਪ ਦੇ ਦੂੰਗਾ, ਕਲਿੱਪ ਵਿੱਚ ਐਡ ਕਰ ਦਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਜੀ, ਪਿਆਰ ਕਿੰਨਾ ਕੁ ਮਿਲਦਾ ਫਿਰ? ਕਿੰਨਾ ਕੁ ਪਿਆਰ ਮਿਲਦਾ ਫਿਰ?
ਪਿਆਰ ਬਹੁਤ ਬਹੁਤ ਮਿਲਦਾ ਵਾ ਪਿੰਡ 'ਚ, ਤੁਹਾਨੂੰ ਪਤਾ ਜਿੱਦਾਂ ਹੁੰਦਾ ਪਿੰਡ 'ਚ ਤੇ ਮਿਲਣਾ ਨਹੀਂ, ਬਾਹਰ ਦੇ ਲੋਕ ਬਹੁਤ ਪਿਆਰ ਕਰਦੇ ਆ।
ਜੀ। ਫਿਰ ਬਾਹਰ ਜਦੋਂ ਚੰਡੀਗੜ੍ਹ ਸ਼ੂਟਿੰਗ ਵਗੈਰਾ ਤੇ ਜਾਂਦੇ ਹੋ, ਫਿਰ ਕਿੱਦਾਂ ਲੋਕੀ ਕਹਿੰਦੇ ਨੇ ਗੋਲੂ ਭਾਜੀ, ਗੋਲੂ ਭਾਜੀ, ਮਾਝੇ ਵਾਲੇ ਭਾਜੀ ਰੁਕਿਓ, ਸੈਲਫੀਆਂ ਕਰਾਉਂਦੇ ਲੋਕੀ ਫਿਰ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਬਹੁਤ ਪਿਆਰ ਮਿਲਦਾ ਬਾਹਰ ਤੇ।
ਕਿੰਨਾ ਕੁ ਪਿਆਰ ਮਿਲਦਾ ਫਿਰ?
ਸਗੋਂ ਭਾਜੀ ਕਹਿੰਦੇ ਪਿੰਡ 'ਚ ਤੁਹਾਨੂੰ ਪਤਾ ਗੋਲੂ ਓਏ, ਜਿੰਨਾ ਕੁ ਅਗਲਾ ਜੀ ਕਵਾਵੇ ਓਨਾ ਕੁ ਆਪਾਂ ਜੀ ਕਵਾਈਦਾ।
ਤੇ ਬਾਹਰ ਫਿਰ ਕਿੱਦਾਂ ਰਿਐਕਸ਼ਨ, ਕੀ ਕਹਿੰਦੇ ਨੇ ਬਾਹਰ ਵਾਲੇ?
ਬਾਹਰ ਜਿੱਦਾਂ ਹੁਣ ਬੰਦਾ ਕੋਈ ਆ ਸੈਲਫੀ ਖਿਚਾਉਣ, ਗੋਲੂ ਭਾਜੀ ਕਰਾ, ਹਾਂਜੀ ਹਾਂਜੀ ਭਾਜੀ ਜ਼ਰੂਰ ਕਰਾਓ। ਪਰ ਅਗਲੇ ਬੰਦੇ ਨੂੰ ਇਹ ਚੀਜ਼ ਮਾਇਨੇ ਕਰਦੀ ਹੈ ਨਾ ਯਾਰ, ਅਗਲਾ ਬੰਦਾ ਰਿਸਪੈਕਟ ਦਿੰਦਾ, ਸਾਨੂੰ ਵੀ ਰਿਸਪੈਕਟ ਦੇਣੀ ਚਾਹੀਦੀ।
ਸੋ ਫਿਰ ਪ੍ਰੀਤ ਹਰਪਾਲ ਦੇ ਨਾਲ ਜਾਂਦੇ ਹੋ ਤੇ ਪ੍ਰੀਤ ਹਰਪਾਲ ਵੀ ਮਾਝੇ ਵਾਲਾ ਤੇ ਗੋਲੂ ਵੀ ਮਾਝੇ ਵਾਲਾ, ਮਾਝੇ ਮਾਝੇ ਫਿਰ ਪੂਰੀ ਗੱਲਬਾਤ ਕੀਤੀ ਹੋਈ ਹੈ ਸਟੂਡੀਓ ਤੇ ਕਿ ਨਹੀਂ?
ਪੂਰੀ ਮੈਂ ਹੱਥ ਕਰਾਈ ਪੂਰੀ ਫਿਲਮ 'ਚ ਵੀ ਹੱਥ ਕਰਾਈ, ਓਦਾਂ ਵੀ ਹੱਥ ਕਰਾਉਣੀ ਆ ਮੈਂ।
ਅੱਛਾ, ਫਿਰ ਹੋਰ ਕਿਹੜਾ ਡਾਇਲੌਗ ਆ ਫਿਲਮ ਦੇ ਵਿੱਚ ਉਹ ਤੁਸੀਂ?
ਹਾਂਜੀ, ਇੱਕ ਗੱਲ ਹੋਰ, ਮੇਰੇ 200 ਕੇ ਪੂਰੇ ਹੋ ਗਏ।
ਅੱਛਾ, ਤੇ ਫਿਰ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਪਿਆਰ ਕਰਦੇ?
ਹਾਂਜੀ, ਦਰਸ਼ਕਾਂ ਨੂੰ ਇਹੋ ਕਹਿਣਾ ਚਾਹੂੰਗਾ ਵੀ ਤੁਹਾਡਾ ਲਵ you ਸਾਰਿਆਂ ਦਾ, ਤੁਹਾਡੀ ਸਾਰਿਆਂ ਦੀ ਸਪੋਰਟ ਆ। 200 ਕੇ ਤੁਹਾਡੇ ਭਰਾ ਦੇ ਹੋ ਗਏ, ਹੁਣ ਜਲਦੀ ਜਲਦੀ 300 ਕੇ ਕਰਾਓ ਪੂਰੇ। 300 ਕੇ ਕਰਾ ਕੇ ਫਿਰ ਸਿੱਧਾ ਵੱਡਾ ਟਾਰਗੇਟ ਰੱਖਣਾ 1 ਮਿਲੀਅਨ।
ਸੋ ਕੀ ਕਹਿੰਦੇ ਨੇ ਗੋਲੂ ਮਾਝੇ ਵਾਲੇ ਭਾਜੀ ਕਿ ਸਟਾਰ ਬਣਦਾ ਹੈ ਤੇ ਸਟਾਰ ਜਿਹੜੇ ਬਣਦੇ ਨੇ ਤੇ ਉਹਨਾਂ ਨੂੰ ਲੱਖਾਂ ਰੁਪਏ ਆਉਂਦੇ ਨੇ, ਤੁਹਾਨੂੰ ਕਿੰਨੇ ਕੁ ਪੈਸੇ ਆ ਰਹੇ ਨੇ ਹੁਣ ਤੁਸੀਂ ਸਟਾਰ ਬਣ ਗਏ ਹੋ?
ਹਾਂਜੀ ਹਾਂਜੀ
ਕਿਉਂਕਿ ਫਿਰ ਮਾਝੇ ਵਾਲੇ ਦੀ ਬੱਲੇ ਬੱਲੇ ਹੋਣ ਦੀ, ਦੋ ਵੀਰ ਬਣ ਗਏ, ਇੱਕ ਛੋਟਾ ਵੀਰ ਤੇ ਇੱਕ ਵੱਡਾ ਵੀਰ ਮਾਝੇ ਵਾਲਾ, ਕਿੰਨਾ ਕੁ ਪਿਆਰ ਮਿਲਦਾ ਤੇ ਕਿੰਨੇ ਕੁ ਤੁਸੀਂ ਪੈਸੇ ਲੈਂਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ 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 ਹਾਂਜੀ। ਪੈਸੇ ਤਾਂ ਜਿਹੜੇ ਵੱਡੇ ਸਟਾਰ ਆ ਉਹਨਾਂ ਦੇ ਤੇ ਚੱਲ ਹੁਣ ਬਹੁਤ ਉਹਨਾਂ ਨੇ ਸਟਰਗਲ ਕੀਤਾ ਪਹਿਲਾਂ, ਉਹਨਾਂ ਦੇ ਤੇ ਲੱਖ ਵੀ ਥੋੜਾ ਵਾ, ਮੈਂ ਤਾਂ ਹਜ਼ਾਰਾਂ ਚ ਹੀ ਲੈਣਾ ਵੈਸੇ ਤਾਂ।
ਜੀ ਜੀ ਜੀ।
ਹੁਣ ਮਤਲਬ ਇੰਨਾ ਕੁ ਮੈਨੂੰ ਮਿਲ ਜਾਂਦਾ, ਜਿਹੜੀ ਜਿਹੜੀ ਘਰ ਦੇ ਚੀਜ਼ ਮੌਜੂਦ ਨਹੀਂ ਆ, ਮੈਂ ਉਹ ਸ਼ਿਫਟ ਕਰ ਰਿਹਾ ਲਿਆ ਲਿਆ ਕੇ।
ਸੋ ਫਿਰ ਪਿਆਰ ਮਿਲਿਆ ਤੇ ਤਾਈਓ ਤੇ ਫਿਰ ਮਿਲਿਆ ਨਾ ਤੁਹਾਨੂੰ ਪਿਆਰ ਮਿਲਿਆ ਤੇ ਤਾਈਓ ਫਿਰ ਲੋਕਾਂ ਨੇ ਕਿਰਪਾ ਕੀਤੀ ਤੇ ਜਿਹੜਾ ਪੈਸੇ ਵੀ ਜਿਹੜੇ ਆ ਗਏ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂਜੀ, ਲੋਕਾਂ ਦਾ ਵੀ ਬਹੁਤ ਪਿਆਰ ਆ ਤੇ ਕੋਲ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਵੀ ਬਹੁਤ ਪਿਆਰ ਆ, ਜਿਹਨੇ ਮੈਨੂੰ ਇੱਥੋਂ ਤੱਕ ਹਿੰਮਤ ਦਿੱਤੀ ਕੰਮ ਦੀ ਵੀ ਇਹ ਕੰਮ ਤੂੰ ਕਰ ਹੀ ਕਰ। ਪਹਿਲਾਂ ਤੇ ਮੈਂ ਹਟ ਗਿਆ ਯਾਰ, ਇਹ ਕੰਮ ਨਹੀਂ ਕਰਨਾ ਹਨਾ। ਤੇ ਮੇਰੇ ਪਾਪਾ ਵੀ ਕਹਿੰਦੇ ਸੀ ਕਿ ਛੱਡ ਦੇ, ਵੀ ਵੈਰ ਬਹੁਤ ਪੈਂਦੇ ਇਹ ਚੀਜ਼ਾਂ ਦੇ, ਤੁਹਾਨੂੰ ਪਤਾ ਹੀ ਆ।
ਜੀ ਜੀ, ਹਾਂਜੀ ਹਾਂਜੀ।
ਤੇ ਬਾਅਦ ਮੇਰੇ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਨਹੀਂ ਤੂੰ ਹਿੰਮਤ, ਤੇਰੇ 'ਚ ਹਿੰਮਤ ਆ, ਤੂੰ ਕਰ ਸਕਦਾ ਵਾ। ਤੇ ਹੌਲੀ ਹੌਲੀ ਵੇਲੇ ਕਿੱਥੇ ਮੇਰੇ 100 ਕੇ ਹੁੰਦੇ ਸੀ, ਅੱਜ 200 ਕੇ ਹੋ ਗਏ ਆ।
ਸੋ ਫਿਰ ਅੱਜ ਪੁਰਾਣਾ ਜਿਹੜਾ ਡਾਇਲਾਗ ਨਾ ਤੁਹਾਡਾ, ਉਹ ਜਿਹੜਾ ਸੁਣਾ ਦਿਓ, ਸਾਡੇ ਗਾਲਾਂ ਵਾਲਾ ਡਾਇਲਾਗ ਸੁਣਾ ਦਿਓ।
ਹਾਂਜੀ,
ਉਹ ਉੱਥੇ ਤੁਸੀਂ ਚੜੇ ਹੋ ਤੇ ਉਹ ਤਾਂ ਤੁਹਾਨੂੰ ਯਾਦ ਹੀ ਹੋਣਾ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਜ਼ਰੂਰ ਜ਼ਰੂਰ ਜੀ।
ਜੀ।
ਮੈਨੂੰ ਕਹੋ ਪਾਰਲਰ ਦੇ ਮੁੰਡੇ, ਤੇਰੀ ਭੈਣ ਨੂੰ ਸਾਲਾ ਤੈਨੂੰ ਕਿਹੜੇ ਕਿਹਾ ਮੈਂ ਪਾਰਲਰ ਦਾ ਮੁੰਡਾ, ਤੁਹਾਡੇ ਵਾਂਗੂ ਥੋੜੀ ਪਨੀਰੀ ਪੁੱਟੀ ਜਾਣੀ, ਪੈਸਾ ਆਂਦਾ ਮੇਰਾ ਸਾਲੇ ਗੰਦ ਪਾਇਆ।
ਪਾਰਲਰ ਦੇ ਮੁੰਡੇ,
ਇਹ ਤੁਹਾਨੂੰ ਨੀ ਕਹਿਣ ਡਿਆ ਮੈਂ।
ਹੁਣ ਫਿਰ ਲੱਗਦਾ ਜੇ ਫਿਰ ਲੱਗਦਾ ਨਹੀਂ ਹੁਣ ਕਿ ਉਹ ਜਿਹੜਾ ਤੁਸੀਂ ਡਾਇਲਾਗ ਬੋਲੇ ਕਿ ਅੱਜ ਪੈਸੇ ਫਿਰ ਆਉਂਦੇ ਹੀ ਨੇ?
ਨਹੀਂ ਨਹੀਂ, ਉਹ ਡਾਇਲੋਗ ਬਹੁਤ ਮੇਰੇ ਲਈ ਲੱਕੀ ਆ ਤੇ ਉਹ ਮੁੰਡੇ ਵੀ ਲੱਕੀ ਜਿਨ੍ਹਾਂ ਨੇ ਮੈਨੂੰ ਕਿਹਾ, ਤੇ ਜੇ ਉਹ ਨਾ ਹੁੰਦੇ ਤੇ ਮੈਂ ਮਸ਼ਹੂਰ ਨਹੀਂ ਹੋਣਾ।
ਜੀ। ਅੱਛਾ ਅੱਛਾ
ਹੁਣ ਇਹ ਵੇਖੋ ਰੱਬ ਦੀ ਕਿੰਨੀ ਕਿਰਪਾ, ਮੈਂ ਸਾਈਕਲ ਤੇ ਜਾਣ ਡਿਆ, ਚਾਂ ਚੱਕ ਉਹਨਾਂ ਨੇ ਆਵਾਜ਼ ਮਾਰੀ ਤੇ ਚਾਂ ਚੱਕ ਵੀਡੀਓ ਬਣਾ ਲਈ, ਚਾਂ ਚੱਕ ਵਾਇਰਲ ਹੋ ਗਈ, ਚਾਂ ਚੱਕ ਮੈਂ ਵਾਇਰਲ ਹੋ ਗਿਆ।
ਜੀ। ਅੱਛਾ ਅੱਛਾ, ਤੇ ਫਿਰ ਜਦੋਂ ਸਕੂਲ ਜਾਂਦੇ ਹੋ ਤੁਸੀਂ, ਆਪਣੇ ਸਕੂਲ ਦੇ ਵਿੱਚ ਟੀਚਰਾਂ ਦਾ ਜਾਂ ਯਾਰਾਂ ਦੋਸਤਾਂ ਦਾ ਕਿੰਨਾ ਕੁ ਰਿਐਕਸ਼ਨ ਹੁੰਦਾ ਤੁਹਾਡਾ?
ਹਾਂਜੀ, ਯਾਰ ਦੋਸਤ ਨੀ ਮੈਂ ਇੰਨੇ ਬਣਾਏ, ਮੈਨੂੰ ਪਤਾ ਵਾ ਇਹ ਚੀਜ਼ਾਂ ਦੇ ਯਾਰ ਮਾਰ ਬਹੁਤ ਜ਼ਿਆਦਾ ਹੁੰਦੀ ਆ।
ਅੱਛਾ ਅੱਛਾ,
ਇਹ ਚੀਜ਼ ਤੋਂ ਮੈਂ ਦੂਰ ਆ। ਟੀਚਰਾਂ ਦਾ ਵੀ ਰਿਸਪੋਂਸ ਠੀਕ ਹੀ ਆ। ਆਪਾਂ ਦਾ ਵੈਸੇ ਜਿਹੜੇ ਮਤਲਬ ਵੀ ਗਲਤ ਚੀਜ਼ ਕਰਦੇ ਆ, ਜਿਹੜੇ ਮਤਲਬ ਮੁੰਡੇ ਹੁੰਦੇ ਸ਼ੈਤਾਨੀ ਕਰਦੇ ਆ ਤੇ ਦੀ ਧੀ ਭੈਣ ਨਾਲ ਗਲਤ ਮਤਲਬ ਮਾੜੀ ਨਿਗਾਹ ਨਾਲ ਦੇਖਦੇ ਆ, ਉਹਨਾਂ ਤੋਂ ਆਪਾਂ ਦੂਰ ਹੀ ਰਹੀਦਾ ਵਾ।
ਸੋ ਫਿਰ ਕਿੰਨਾ ਕੁ ਪਿਆਰ ਮਿਲਦਾ ਸਕੂਲੇ ਦੇ ਵਿੱਚ ਜਾਂਦੇ, ਹੋਰ ਸਕੂਲਾਂ ਦੇ ਵਿੱਚ ਜਾਂਦੇ, ਕਿੱਦਾਂ ਦਾ ਰਿਐਕਸ਼ਨ ਹੁੰਦਾ ਉਹਨਾਂ ਦੇ ਟੀਚਰਾਂ ਦਾ ਜਾਂ ਉੱਥੋਂ ਦੇ ਸਟੂਡੈਂਟਸ ਦਾ, ਉਹ ਕਿੰਨਾ ਕੁ ਪਿਆਰ ਦਿੰਦੇ ਆ?
ਹਾਂਜੀ ਹਾਂਜੀ ਹਾਂਜੀ, ਜੇ ਆਪਾਂ ਕਿਸੇ ਦੂਸਰੇ ਸਕੂਲ 'ਚ ਜਾਈਦਾ ਉੱਥੇ ਬਹੁਤ ਸਾਰਾ ਪਿਆਰ ਮਿਲਦਾ ਵਾ, ਰਿਸਪੈਕਟ ਵੀ ਬਹੁਤ ਮਿਲਦੀ ਉੱਥੇ, ਪਿਆਰ ਬਹੁਤ ਮਿਲਦਾ। ਤੁਹਾਨੂੰ ਪਤਾ ਹੁਣ ਜਦੋਂ ਆਪਾਂ ਡੇਲੀ ਰੂਟੀਨ ਜਾਈਦਾ ਸਕੂਲ ਦੇ ਵਿੱਚ, ਉਵੇਂ ਉਵੇਂ ਹੀ ਇੱਜ਼ਤ ਡਾਊਨ ਹੁੰਦੀ ਆ।
ਜੀ?
ਇਸ ਕਰਕੇ ਆਪਾਂ ਉਹਨਾਂ ਦੀ ਰੱਖੀਦਾ ਸਕੂਲ ਵਾਲਿਆਂ ਨੇ ਜਿੰਨਾ ਕਰਨਾ ਚਾਹੀਦਾ ਵਾ।
ਸੋ ਫਿਰ ਕੀ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਫਿਲਮ ਤੁਹਾਡੀ ਰਿਲੀਜ਼ ਹੋ ਗਈ ਹੈ ਪ੍ਰੀਤ ਹਰਪਾਲ ਦੇ ਨਾਲ, ਛੋਟਾ ਮਾਝੇ ਵਾਲਾ ਤੇ ਵੱਡਾ ਮਾਝੇ ਵਾਲਾ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਸੇਜ ਇਹ ਦੇਣਾ ਚਾਹੁੰਦਾ ਵਾ, ਫਿਲਮ 3 ਤਰੀਕ ਦੀ ਆਈ ਆ ਤੇ ਅੱਜ 6 ਹੋ ਗਈ ਆ।
ਜੀ?
ਜਲਦੀ ਤੋਂ ਜਲਦੀ ਜਾਓ, ਫਿਲਮ ਵੇਖ ਕੇ ਆਓ, ਟਿਕਟਾਂ ਬੁੱਕ ਕਰ ਦਿਓ, ਕਦੀ ਬਣੀ ਕਰਾ ਲਓ ਪੂਰੀ। ਉਹ ਚ ਮਵੀ ਹੈਗਾ, ਤੁਹਾਨੂੰ ਦੋਵੇਂ ਮਾਝੇ ਵਾਲੇ ਵੇਖਣ ਨੂੰ ਮਿਲਣਗੇ, ਪ੍ਰੀਤ ਭਾਜੀ ਮਾਝੇ ਵਾਲੇ ਤੇ ਗੋਲੂ ਮਾਝੇ ਵਾਲਾ। ਤੇ ਜਲਦੀ ਤੋਂ ਜਲਦੀ ਵੇਖੋ, ਟਿਕਟਾਂ ਬੁੱਕ ਕਰਾਓ, ਬਹੁਤ ਘੈਂਟ ਫਿਲਮ ਆ, ਪਰਿਵਾਰਕ ਫਿਲਮ ਆ।
ਅਗਲੀ ਫਿਲਮ ਕਿਹੜੀ ਤੁਹਾਡੀ ਆ ਰਹੀ ਹੈ? ਆਪਾਂ ਕਹਿੰਦੇ ਨਹੀਂ ਕਿ ਤੁਸੀਂ ਉਹਦਾ ਨਾਮ ਦੱਸ ਦਿਓ, ਕਿਹੜੀ ਫਿਲਮ ਆ ਰਹੀ ਤੁਹਾਡੀ?
ਅਗਲੀ ਫਿਲਮ ਵੈਸੇ ਤਾਂ ਨਹੀਂ, ਆ ਦੋ ਫਿਲਮਾਂ ਚੱਲ ਰਹੀਆਂ ਵਾ ਹੁਣ ਇਹਨਾਂ ਤੇ, ਹੁਣ ਉਹਨਾਂ ਤੇ ਮਾਇਨੇ ਵੇਖੋ ਹੁਣ ਕਿਹੜੀ ਫਿਲਮ ਪਹਿਲਾਂ ਹੁੰਦੀ, ਕੋਈ ਪਤਾ ਨਹੀਂ।
ਹਾਲੇ ਕੋਈ ਪਤਾ ਨਹੀਂ, ਦੱਸਣਾ ਨਹੀਂ ਦਰਸ਼ਕਾਂ ਨੂੰ।
ਮੂਵੀ ਦਾ ਨਾਂ ਦੱਸ ਦੇਣਾ, ਇੱਕ ਦਾ ਨਾਂ ਬਰਾੜ ਆ, ਇੱਕ ਦਾ ਨਾਂ ਜਾਗੋ ਆਈ ਆ।
ਦੱਸੋ ਜੀ। ਉਹਦੇ ਵਿੱਚ ਕਿਹੜਾ ਰੋਲ ਹੈ ਤੁਹਾਡਾ, ਉਹ ਵੀ ਦੱਸ ਦਿਓ, ਉਹ ਵੀ ਨਹੀਂ ਦੱਸਣਾ
ਇੱਕ ਚ ਜਾਗੋ ਦਾ, ਇੱਕ ਚ ਮਤਲਬ ਵੀ ਸਕੂਲ ਦਾ ਰੋਲ ਆ, ਦੂਜੀ ਚ ਵੀ ਸਕੂਲ ਦਾ ਰੋਲ ਆ।
ਜੀ। ਅੱਛਾ, ਸਕੂਲ ਵਾਲੀਆਂ ਲੱਭੀਆਂ ਮਾਝੇ ਵਾਲਿਆਂ ਨੂੰ ਫਿਰ।
ਸਕੂਲ ਵਾਲੇ ਨੂੰ ਲੱਭਿਆ, ਸਹੀ ਗੱਲ ਆ।
ਸੋ ਗੱਲਬਾਤ ਕੀਤੀ ਹੈ ਜੀ, ਸੋ ਗੱਲਬਾਤ ਕੀਤੀ ਹੈ ਜੀ ਮਾਝੇ ਵਾਲੇ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਨ੍ਹਾਂ ਨੇ ਫਿਲਮ ਹਾਲੇ ਨਹੀਂ ਵੇਖੀ, ਉਹ ਵੀ ਪਲੀਜ਼ ਜਾ ਕੇ ਫਿਲਮ ਦੇਖੋ, ਫਿਲਮ ਬਹੁਤ ਵਧੀਆ ਹੈ। ਵੱਡਾ ਮਾਝੇ ਵਾਲਾ ਤੇ ਛੋਟਾ ਮਾਝੇ ਵਾਲਾ, ਪ੍ਰੀਤ ਹਰਪਾਲ ਤੇ ਗੋਲੂ ਮਾਝੇ ਵਾਲਾ, ਦੋਨਾਂ ਨੇ ਜਿਹੜੀ ਇਹ ਧੱਕ ਪਾਈ ਹੈ ਫਿਲਮ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮਾਝੇ ਵਾਲਿਆਂ ਦੀ, ਵੀਰਾਂ ਦੀ ਜਿਹੜੀ ਫਿਲਮ ਹੈ ਉਹ ਤੁਸੀਂ ਦੇਖਣ ਜ਼ਰੂਰ ਜਾਓ। ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਐਕਟਿੰਗ ਕੀਤੀ ਹੈ ਗੋਲੂ ਮਾਝੇ ਵਾਲੇ ਨੇ ਤੇ ਨਾਲ ਦੀ ਨਾਲ ਪ੍ਰੀਤ ਹਰਪਾਲ, ਉਹ ਵੀ ਤੁਹਾਡਾ ਵੀਰ ਮਾਝੇ ਤੋਂ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਅਮਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।